ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, 189ਵੇਂ ਅੰਕ ਤੇ ਮਾਲਕ ਬਖਸ਼ ਕਹਿ ਰਹੇ ਆ, ਊਚ ਅਸਥਾਨ ਤਬ ਸਹਜੇ ਪਾਇਓ। ਜਿਹੜਾ ਉੱਚਾ ਸਥਾਨ ਆ, ਮਾਲਕ ਦਾ ਦਰ, ਉਹ ਸਹਿਜ 'ਚ ਮਿਲਦਾ, ਸੰਤਾਂ ਰਾਹੀਂ ਮਿਲਦਾ, ਸੋਝੀ ਆਉਂਦੀ ਆ। ਸਾਡੇ ਵੱਡੇ ਭਾਗ ਬਣਦੇ ਆ। ਸਾ ਮਤ ਪੂਰੀ ਜਿਤ ਹਰ ਗੁਣ ਗਾਵੇ, ਵੱਡੇ ਭਾਗ ਸਾਧੂ ਸੰਗ ਪਾਵੇ। ਇਹ ਸਾਧੂ ਤੋਂ ਬਿਨਾਂ ਇਹ ਮਾਰਗ ਪੈਂਦਾ ਨਹੀਂ ਹੈਗਾ। ਸਾਧੂਆਂ ਦੀ ਓਟ ਚਾਹੀਦੀ ਆ। ਤਾਂ ਕਹਿੰਦਾ ਵੀ ਮਨ ਵੇਚਣਾ ਪੈਂਦਾ ਪਹਿਲਾਂ, ਇਹ ਤਨ ਵੇਚੀ ਸੰਤ ਵਪਾਰੇ ਪ੍ਰੀਤਮ ਦੇ ਮਿਲਾਏ। ਫਿਰ ਵਿਚਾਰ ਕਰ ਸਕਦਾ। ਫਿਰ ਉੱਥੇ ਦੱਸਦੇ ਆ ਮਾਲਕ, ਕਹੋ ਨਾਨਕ ਇਹ ਤਤ ਵਿਚਾਰਾ। ਵੀ ਜਿਹਨਾਂ ਕਿ ਤੱਤ ਨੂੰ ਵਿਚਾਰਦੇ ਨਹੀਂ ਹੈਗੇ, ਉਹਨਾਂ ਤੱਕਰ ਸਾਡਾ ਛੁਟਕਾਰਾ ਨਹੀਂ ਹੁੰਦਾ। ਬਿਨ ਹਰ ਭਜਨ ਨਾਹੀ ਛੁਟਕਾਰਾ। ਤਤ ਮੈਨੇ ਸੁਣ। ਜਦ ਸਾਨੂੰ ਸੁਣਨ ਦਾ ਨਹੀਂ ਪਤਾ ਲੱਗਦਾ, ਭੇਦ ਨਹੀਂ ਆਉਂਦਾ ਨਾ, ਫਿਰ ਅਸੀਂ ਹਾਰ ਜਾਂਦੇ ਹਾਂ। ਮਾਰਗ ਨਹੀਂ ਮਿਲਦਾ ਹੈਗਾ। ਜਦ ਤਤ ਦੀ ਪਹਿਚਾਣ ਕਰ ਲਈ, ਫਿਰ ਮਾਰਗ ਹਿਰਦੇ ਵਿੱਚ ਵਸ ਜਾਂਦਾ। ਪੂਰਾ ਮਾਰਗ, ਪੂਰਾ ਇਸ਼ਨਾਨ, ਜਿਹਨੂੰ ਕਹਿੰਦਾ ਇਸ਼ਨਾਨ, ਕਹਿੰਦੇ ਕਿ ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਜਿਹੜਾ ਇਸ਼ਨਾਨ ਆ ਤੀਰਥ ਦਾ, ਜਿਹਦੇ ਗੁਰੂ ਨਾਨਕ ਪਹਿਲੇ ਪਾਸੇ ਕਹਿੰਦੇ ਆ, ਤੀਰਥ ਨਾਵਣ ਜਾਓ, ਤੇ ਨਾਮ ਦੇ ਨਾਲ ਜਿਹਨੇ ਪਿਆਰ ਨਹੀਂ ਪੈਂਦਾ, ਉਹਨਾਂ ਤੱਕ ਸਾਡਾ ਤੀਰਥ ਨਹੀਂ ਬਣਦਾ। ਪੂਰਾ ਮਾਰਗ, ਪੂਰਾ ਇਸ਼ਨਾਨ, ਸਭ ਕੁਛ ਪੂਰਾ ਹਿਰਦੇ ਨਾਮ। ਜਦ ਅਸੀਂ ਮਾਰਗ ਤੈਅ ਕਰ ਲਿਆ, ਪਤਾ ਲੱਗ ਗਿਆ ਸੰਤਾਂ ਰਾਹੀਂ, ਫਿਰ ਸਾਡੇ ਹਿਰਦੇ ਵਿੱਚ ਮਾਲਕ ਵਸ ਗਿਆ, ਸਾਡੇ ਤੇ ਕਿਰਪਾ ਕਰ ਲਈ ਮਾਲਕ ਨੇ, ਸਾਡੀ ਰਾਖੀ ਆਪ ਕੀਤੀ ਆ। ਪੂਰੀ ਰਹੀ ਜਾਂ ਪੂਰੇ ਰਾਖੀ, ਪਾਰਬ੍ਰਹਮ ਕੀ ਸਰਣ ਜਨ ਤਾਕੀ। ਜਾਂ ਅਸੀਂ ਮਾਲਕ ਦੀ ਸਰਣ ਤੱਕੀ, ਚਰਨਾਂ 'ਚ ਜਿੱਥੇ ਕਹਿੰਦੇ ਥਿਰ ਕਰ ਬੈਸੋ, ਤੇ ਕਿੰਨੀ ਵਾਰੀ ਬੋਲਦੇ ਆਪਾਂ ਸਭ ਦੇ, ਅਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਉੱਥੇ ਗੁਰੂ ਸਾਨੂੰ ਮੰਤਰ ਜਿਹੜਾ ਪੱਕ ਕਰਾਉਂਦਾ। ਗੁਰੂ ਤੋਂ ਬਿਨਾਂ ਮੰਤਰ ਨਹੀਂ ਮਿਲਦਾ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਗੁਰੂ ਤੋਂ ਬਿਨਾਂ ਮੰਤਰ ਨਹੀਂ ਮਿਲਦਾ ਹੈਗਾ। ਇਹ ਕਹਿੰਦਾ, ਗੁਰ ਪਾਉ ਨਿਵਲ ਮਨ ਕੋਠਾ ਤਨ ਸੱਤ, ਗੁਰ ਬਿਨ ਮਨ ਕਾ ਤਾਗ ਨ ਉਘੜੇ ਅਵਰ ਨ ਕੁੰਜੀ ਹੱਥ।
ਬਈ ਇਹ ਜਿਹੜਾ ਮਾਰਗ ਹੈ ਨਾ, ਇਹ ਗੁਰੂ ਤੋਂ ਬਿਨਾਂ ਮਿਲਦਾ ਨਹੀਂ ਹੈਗਾ। ਸਾਡੇ ਸੰਜੋਗ ਗੁਰੂ ਤੋਂ ਬਿਨਾਂ ਬਣਦੇ ਨਹੀਂ ਹੈਗੇ। ਗੁਰੂ ਸਾਡਾ ਵਿਚੋਲਾ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕੇਵਲ ਨਾਮ ਰਿੱਧ ਮੈਂ ਸਮਾਇਆ। ਫਿਰ ਕਹੋ ਨਾਨਕ ਗੁਰ ਖੋਲੇ ਕਪਾਟ। ਮਾਲਕ ਕਿਰਪਾ ਕਰਦੇ ਆ, ਬਖਸ਼ ਕਰਦੇ ਆ। ਜਿਹੜੇ ਕਪਟ ਸਾਡੇ ਹੈਗੇ ਨਾ, ਦੁਬਿਧਾ ਦੇ, ਨਿੰਦਿਆ ਦੇ, ਚੁਗਲੀ ਦੇ, ਉਹਨਾਂ ਮਾਲਕ ਆਪ ਸਾਹਮਣੇ ਕਰ ਦਿੰਦਾ ਵੀ ਇਹਨਾਂ ਤੋਂ ਬਚ। ਕਹਿੰਦਾ ਮੁਕਤ ਭਏ ਬਿਨਸੇ ਭਰਮ ਥਾਟ ਹੈ, ਜਾਂ ਭਰਮ ਛੱਡਤਾ ਅਸੀਂ ਮੁਕਤ ਹੋ ਗਏ। ਫਿਰ ਸਾਡੀ ਮਾਲਕ ਦੇ ਨਾਲ ਲਿਵ ਲੱਗਣ ਲੱਗ ਗਈ। ਮਾਇਆ ਦੇ ਵਿੱਚ ਹੁੰਦੇ ਆ। ਦੱਸਦੇ ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਰਾਮ ਲਿਵ ਲਾਈ। ਬਈ ਉਹ ਵੱਡਾ ਵਾ ਜਿਹਨੇ ਰਾਮ ਦੇ ਨਾਲ ਲਿਵ ਲਾ ਲਈ, ਮਾਲਕ ਨਾਲ ਲਿਵ ਲਾ ਲਈ। ਜੇ ਸਾਡੀ ਲਿਵ ਲੱਗਦੀ ਆ, ਫਿਰ ਜਿਹੜਾ ਕਲੰਕ ਆ ਸਾਡਾ ਉਹ ਖਤਮ ਹੋ ਜਾਂਦਾ। ਕੀ ਕਹਿੰਦੇ ਆ? ਜਾਂ ਕੋ ਤੁਮ ਭਏ ਸਮਰੱਥ ਅੰਗਾ, ਜਾਂ ਅੰਗ ਦੇ ਨਾਲ ਜੁੜ ਗਏ, ਮਾਲਕ ਦੀ ਆਵਾਜ਼ ਨਾਲ ਜੁੜ ਗਏ, ਤਾਂ ਕੋ ਕੁਛ ਨਾਹੀ ਕਲੰਗਾ। ਅਸੀਂ ਫਿਰ ਉਹਦੀ ਇੱਕ ਆਸ ਕਰਕੇ ਸੰਸਾਰ ਵਿੱਚ ਰਹਿੰਦੇ ਹਾਂ, ਮਾਲਕ ਦੀ ਬਖਸ਼ਿਸ਼ ਦਾ। ਕੀ ਕਹਿੰਦਾ ਮਾਲਕ? ਮਾਧੋ ਜਾਂ ਕੋ ਹੈ ਆਸ ਤੁਮਾਰੀ, ਤਾਂ ਕੋ ਕਛੂ ਨਾਹੀ ਸੰਸਾਰੀ। ਜਦ ਅਸੀਂ ਉਹਦੀ ਆਸ ਰੱਖਦੇ ਹਾਂ, ਫਿਰ ਸੰਸਾਰ ਰਹਿੰਦੇ ਵੀ ਅਸੀਂ ਤ੍ਰੈਗੁਣ ਤੋਂ ਉੱਪਰ ਰਹਿੰਦੇ ਹਾਂ। ਸਾਡਾ ਸਰੀਰ ਖਾਲੀ ਰਹਿੰਦਾ। ਜਦ ਸਿਰ 'ਤੇ ਲੋਡ ਪੈਂਦਾ, ਫਿਰ ਅਸੀਂ ਮਾਲਕ ਨੂੰ ਮਿਲ ਨਹੀਂ ਸਕਦੇ। ਇਸ ਤਰ੍ਹਾਂ ਫਿਰ ਸਾਨੂੰ ਚਿੰਤਾ ਤੋਂ ਮਾਲਕ ਕੱਢ ਲੈਂਦਾ। ਵੱਡੇ ਵੱਡੇ ਜੋ ਦੀਸੇ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਕਹਿੰਦੇ ਜਿਹੜੇ ਵੱਡੇ ਵੱਡੇ ਲੋਕ ਆ, ਉਹ ਚਿੰਤਾ 'ਚ ਫਸੇ ਹੋਏ ਆ, ਮਾਇਆ ਦੀ ਪੂੰਜੀ ਫਸੇ ਹੋਏ ਆ।
ਸਾਡੇ ਵੀ ਮਾਲਕ ਨੇ ਕਿਰਪਾ ਕੀਤੀ, ਸੰਤੋਖ ਲਿਆ ਤਾ, ਸਬਰ ਲਿਆ ਤਾ, ਪਤਾ ਵੀ ਨਾਲ ਤਾਂ ਜਾਣਾ ਨਹੀਂ ਕੁਛ। ਪੂਰਾ ਸੁੱਖ, ਪੂਰਾ ਸੰਤੋਖ, ਪੂਰਾ ਤਪ, ਜਾਂ ਪੂਰਾ ਤਪ, ਪੂਰਨ ਰਾਜਯੋਗ। ਵੀ ਜਦ ਬੰਦਾ ਸੰਤੋਖ ਆ ਗਿਆ, ਮਤ ਮਾਤਾ ਸੰਤੋਖ ਪਿਤਾ ਬਣ ਗਿਆ, ਸਬਰ ਬਣ ਗਿਆ, ਫਿਰ ਉਹ ਮਾਰਗ 'ਤੇ ਚੱਲਦਾ। ਹਰ ਕੇ ਮਾਰਗ ਪਤ ਪੁਨੀਤ ਪੂਰੀ ਸੋਭਾ ਪੂਰਾ ਲੋਕੀ, ਲੋਕਾਂ ਵਿੱਚ ਪੂਰੀ ਸੋਭਾ ਹੋ ਜਾਂਦੀ ਹੈ ਮਾਲਕ ਦੀ। ਕਿਉਂ? ਜਿਹੜਾ ਕਰਨਹਾਰ ਜਿਹਨੇ ਭੇਜਿਆ, ਉਹ ਸਾਡੇ ਹਿਰਦੇ ਵਿੱਚ ਵਸ ਗਿਆ। ਕਰਨਹਾਰ ਸਦ ਵਸੇ ਹਦੂਰਾ, ਕਹੋ ਨਾਨਕ ਮੇਰਾ ਸਤਿਗੁਰ ਪੂਰਾ। ਹੁਣ ਸਤਿਗੁਰ ਪੂਰੇ ਦੇ ਵਾਸਤੇ ਸਾਨੂੰ ਕੀ ਮਾਲਕ ਬਖਸ਼ ਕਰਦੇ ਆ? ਕਹੋ ਨਾਨਕ, ਜਦ ਤੂਰ ਵੱਜਦਾ ਨਾ, ਤੇ ਅਸੀਂ ਮਾਲਕ ਦੇ ਦਰ ਤੇ ਪ੍ਰਵਾਨ ਹੋ। ਕਹੋ ਕਬੀਰ ਮੈਂ ਪੂਰਾ ਪਾਇਆ ਬਾਜੇ ਅਨਹਦ ਤੂਰਾ। ਕਹੋ ਨਾਨਕ ਮੈਂ ਪੂਰਾ ਪਾਇਆ ਬਾਜੇ ਅਨਹਦ ਤੂਰਾ। ਪੰਜ ਪਾਤਸ਼ਾਹ ਵੀ ਕਹਿੰਦੇ ਆ, ਕਬੀਰ ਸਾਹਿਬ ਵੀ ਕਹਿੰਦੇ ਆ। ਹੁਣ ਕਈਆਂ ਦਾ ਸਵਾਲ ਆ ਵੀ ਬੰਦਾ ਰੱਬ ਨਹੀਂ ਬਣ ਸਕਦਾ। ਜਿਹੜਾ ਰੱਬ ਆ, ਉਹ ਬੰਦੇ ਰੂਪ 'ਚ ਹੀ ਮਿਲਦਾ। ਕਿਉਂ? ਜਦ ਸਾਡਾ ਮਨ ਹੋ ਗਿਆ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਏਕ ਅਨੇਕ ਵਿਆਪਕ ਪੂਰਕ ਜਦ ਦੇਖੋ ਤਦ ਸੋਈ। ਮਾਇਆ ਚਿੱਤਰ ਵਿਚਿੱਤਰ ਬਹੁਤ ਬਿਰਲਾ ਬੁਝੇ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਤ੍ਰੈ ਗੁਣ ਛੱਡ ਕੇ ਮਾਲਕ ਦੇ ਚਰਨਾਂ 'ਚ ਆ ਜਾ। ਸਭ ਤਜ ਅਨਾਥ ਏਕ ਸਰਣ ਆਇਓ, ਊਚ ਅਸਥਾਨ ਤਬ ਸਹਿਜੇ ਪਾਇਓ। ਜਦ ਅਸੀਂ ਉਹ ਛੱਡ ਕੇ ਅਸਥਾਨ ਤ੍ਰੈ ਗੁਣ ਦੇ ਵਿੱਚ ਚੌਥੇ ਪਦ ਜਾਵਾਂਗੇ, ਉੱਥੇ ਮਾਲਕ ਸਾਡੇ ਕਿਰਪਾ ਕਰਦਾ। ਦੁੱਖ ਦਰਦ ਭਰਮ ਭਉ ਨਸਿਆ, ਕਰਨਹਾਰ ਨਾਨਕ ਮਨ ਵਸਿਆ। ਉਹਦੀ ਟਹਿਲ ਆ, ਉਹ ਰਸਨਾ ਨਾਲ ਕੀਤੀ ਜਾਂਦੀ ਹੈ। ਕਰ ਕਰ ਟਹਿਲ ਰਸਨਾ ਗੁਣ ਗਾਵੋ, ਚਰਨ ਠਾਕਰ ਕੇ ਮਾਰਗ ਬਤਾਵੋ। ਜਦ ਅਸੀਂ ਟਹਿਲ ਕਰਨੀ ਹੈ ਨਾ, ਰਸਨਾ ਨਾਲ ਬੋਲ ਬੋਲ ਕੇ, ਤ੍ਰੈ ਗੁਣ ਬੜੇ ਸਹਿਜ ਵਿੱਚ।
ਜਦੋਂ ਮਾਲਕ ਕਿਰਪਾ ਕਰਦਾ ਫਿਰ ਦੱਸਦੇ ਆ, ਜਾਂ ਕੋ ਆਪਣੀ ਕਿਰਪਾ ਧਾਰੇ, ਜਾਂ ਮਾਲਕ ਕਿਰਪਾ ਕਰਦਾ ਸੋ ਜਨ ਰਸਨਾ ਨਾਮ ਉਚਾਰੇ। ਸਿਮਰ ਸਿਮਰ ਹਰ ਕਾਰਨ ਕਰਨਾ, ਸਾਰੇ ਕੰਮ ਸਿਮਰ ਕੇ ਕਰਨੇ। ਬਖਸ਼ਿਸ਼ ਕਰਦਾ ਮਾਲਕ ਆ। ਨਹੀਂ ਤਾਂ ਮਾਲਕ ਕਹਿੰਦੇ ਜੇ ਕੱਪੜੇ ਪਾ ਕੇ ਨਾ ਖੇਤ ਦੇ ਵਿੱਚ ਆਪਾਂ ਬੰਦਾ ਬੁਲਾ ਦਿੰਦੇ ਹਾਂ, ਪਸ਼ੂ ਡੰਗਰ ਡਰਦੇ ਆ। ਇਸ ਤਰ੍ਹਾਂ ਸਾਡਾ ਇਹ ਇੱਕ ਡਰਾਉਣਾ ਚਿਹਰਾ ਵਾ। ਜਦ ਇਹਦੇ ਵਿੱਚੋਂ ਨਿਕਲ ਜਾਂਦਾ ਨਾ ਮਾਲਕ ਚਲੇ ਜਾਂਦਾ, ਨਾਮ ਨਿਕਲ ਜਾਂਦਾ, ਇਹ ਤੋਂ ਦੇਖ ਕੇ ਘਰ ਦੇ ਵੀ ਡਰਦੇ ਆ। ਅਨਕ ਵਸਤਰ ਸੁੰਦਰ ਪਹਿਰਾਇਆ, ਜਿਉ ਡਰਨਾ ਖੇਤ ਮੈਂ ਡਰਾਇਆ। ਅੱਗੇ ਹੁੰਦੇ ਸੀ ਨਾ ਡੰਗਰ ਪਸ਼ੂ ਹੁੰਦੇ ਸੀ, ਉਹ ਖੇਤਾਂ ਦੇ ਉਜਾੜ ਦਿੰਦੇ ਸੀ, ਉਹਦੀ ਖਾਤਰ ਕੱਪੜੇ ਪਾ ਕੇ ਬਣਾ ਕੇ ਲੱਕੜਾਂ ਦਾ ਕਰਾ ਦਿੰਦੇ ਸੀ ਡਰਨਾ। ਇਸ ਤਰ੍ਹਾਂ ਕਹਿੰਦੇ ਤੁਸੀਂ ਡਰਨ ਦੇ ਮੁਤਾਬਕ ਆ ਵੀ ਹੁਣ ਟੈਨਾ ਕਰੋ, ਤੁਹਾਨੂੰ ਮੌਕਾ ਮਿਲਿਆ। ਕਹਿੰਦੇ ਕੀ ਕਹਿੰਦੇ, ਮਲ ਦੁੱਖ ਨਾਠੇ ਸੁਖ ਆਏ ਸਮਾਏ, ਢੀਲ ਨਾ ਪਰੀ ਜਾਂ ਗੁਰ ਫਰਮਾਏ। ਜਾਂ ਮਾਲਕ ਨੇ ਕਿਰਪਾ ਕੀਤੀ ਆ, ਸਾਨੂੰ ਅਕਲ ਦੇਤੀ, ਮੱਤ ਦੇਤੀ ਸੰਗਤ ਜਾਣ ਦੀ, ਹੁਣ ਆਪਦੇ ਜਨਮ ਮਰਨ ਮਾਰ ਲਓ। ਅੰਮ੍ਰਿਤ ਨਾਮ ਪੀਵੋ ਮੇਰੇ ਭਾਈ, ਸਿਮਰ ਸਿਮਰ ਸਭ ਤਪਤ ਬੁਝਾਈ। ਹੁਣ ਸਿਮਰਨ ਕਿਵੇਂ ਹੁੰਦਾ? ਤਿੰਨ ਦੇ ਵਿੱਚ ਅਸੀਂ ਨਾਲ ਕਰਮ ਦੇ ਯਾਦ ਰੱਖਣਾ ਹੁੰਦਾ, ਫਿਰ ਰਾਤ ਨੂੰ ਉਹਦੇ ਫਿਕਰ ਵਿੱਚ ਪੈਣਾ ਹੁੰਦਾ ਪਿਆਰੇ ਦੇ। ਸਿਆਣਪ ਛੱਡ ਦੇਣੀ ਹੁੰਦੀ ਆਪਦੀ, ਅਕਲ ਮਤ ਛੱਡ ਦੇਣੀ ਆ, ਜਾਣੀ ਆਪਾਂ ਸਾਡੇ ਨਾਲ ਅਸੀਂ ਕੋਈ ਆਸ ਨਹੀਂ ਰੱਖਣੀ ਹੈਗੀ। ਇਹ ਨਹੀਂ ਹੈਗਾ ਵੀ ਅਸੀਂ ਕੋਈ ਦੇਖੀਏ, ਜਾਂ ਦੇਖਦੇ ਹਾਂ ਨਾ ਫੇਰ ਸਾਡਾ ਜਿਹੜਾ ਭਾਰ ਸਾਡੇ ਸਿਰ 'ਤੇ ਲੱਦਿਆ ਜਾਂਦਾ। ਅਸੀਂ ਬੇਪਰਵਾਹ ਨਾ ਫਿਰ ਜਦੇ ਅਵਸਥਾ ਬਣਦੀ ਆ। ਨਹੀਂ ਤਾਂ ਦੇਖੋ ਆਪਾਂ ਜਿੰਨੇ ਵੀ ਆ ਕਹਿੰਦੇ ਨੇ ਵੀ ਅਵਸਥਾ ਬਣੀ ਨਹੀਂ ਮੇਰੀ, ਅਵਸਥਾ ਬਣੀ, ਅਵਸਥਾ ਕੀ ਬਣੂਗੀ, ਅਸੀਂ ਤਾਂ ਆਸ ਰੱਖੀ ਬੈਠੇ ਹਾਂ। ਆਸ ਦਾ ਨਿਰਾਸੀ ਆ। ਜਿਹੜੀ ਆਸ ਆ ਉਹ ਆਸ ਸਾਨੂੰ ਡੋਬ ਦਿੰਦੀ ਆ। ਤਾਂ ਇਹਦਾ ਮਾਲਕ ਦੱਸਦੇ ਆ ਨਾ, ਰੱਖ ਲਿਆ ਗੁਰ ਪੂਰੇ ਆਪ, ਮਨਮੁਖ ਕੋ ਲਾਗੋ ਸੰਤਾਪ। ਮਾਲਕ ਨੇ ਕਿਰਪਾ ਕੀਤੀ ਆ ਪਰ ਮਨਮੁਖ ਸੰਤਾਪ ਲੱਗ ਗਿਆ। ਕਿਉਂ ਫਿਰ ਫਸ ਜਾਂਦਾ? ਕਿਉਂ ਫਸਦਾ? ਉਹਨੂੰ ਭੇਤ ਨਹੀਂ ਹੈਗਾ।
ਜਦ ਇਸ ਤਰ੍ਹਾਂ ਆਪਾਂ ਨੂੰ ਪਤਾ ਲੱਗ ਗਿਆ, ਕਿਰਪਾ ਹੋ ਗਈ, ਸੰਜੋਗ ਬਣ ਗਏ, ਫਿਰ ਕਹਿੰਦਾ ਭਲੇ ਦਿਨਸ ਭਲੇ ਸੰਜੋਗ, ਜਿਤ ਭੇਟੇ ਪਰਮ ਨਿਰਜੋਗ। ਉਹ ਵੇਲਾ ਕੋ ਹੂੰ ਬਲ ਜਾਓ, ਜਿਤ ਮੇਰਾ ਮਨ ਜਪੇ ਹਰਿ ਨਾਉ। ਜੇ ਮਨ ਸੁਣੇ ਮਾਲਕ ਨੂੰ, ਫਿਰ ਉਹ ਸਰੀਰ ਸਫਲ ਆ। ਸਫਲ ਮੂਰਤ ਸਫਲੋ ਘਰੀ, ਜਿਤ ਰਸਨਾ ਉਚਰੇ ਹਰ ਹਰੀ। ਸਫਲੋ ਮਾਥਾ ਸੰਤ ਨਮਸਕਾਰ। ਉਹ ਕਹਿੰਦਾ ਮਾਥਾ ਸੰਤ ਜਿੱਥੇ ਜਾ ਕੇ ਸੰਤ ਬਣਦਾ ਆਨੰਦ ਪੂੰਜੀ ਤੇ। ਜਿਹੜੀ ਆਨੰਦ ਪੂੰਜੀ ਆ ਨਾ, ਉਹ ਸੰਤ ਬਣਾਉਂਦੀ ਆ। ਜਿਹੜਾ ਤ੍ਰੈ ਗੁਣ ਦਾ ਬੋਲ ਆ, ਉਹ ਗਿਆਨੀ ਬਣਾਉਂਦਾ। ਜੇ ਇਸ ਚੀਜ਼ ਨੂੰ ਅਸੀਂ ਪਾਵਾਂਗੇ, ਵਿਚਾਰਾਂਗੇ, ਫਿਰ ਪਤਾ ਲੱਗਦਾ। ਕਹੋ ਭਲਾ ਨਾਨਕ ਭਲਾ ਮੇਰਾ ਕਰਮ, ਜਿਤ ਭੇਟੇ ਸਾਧੂ ਕੇ ਚਰਨ। ਫਿਰ ਅਸੀਂ ਉਹ ਚਰਨਾਂ ਨਾਲ ਜੁੜਨਾ ਹੁੰਦਾ। ਗੁਰ ਸੇਵਾ ਪ੍ਰਾਨ ਆਧਾਰਾ, ਹਰਿ ਜੀਉ ਰਾਖੋ ਹਿਰਦੇ ਉਰ ਧਾਰ। ਫਿਰ ਮਾਲਕ ਨੂੰ ਹਿਰਦੇ ਵਿੱਚ ਵਸਾ ਕੇ ਰੱਖਣਾ। ਫਿਰ ਉਹ ਰਸਨਾ ਨਾਮ ਉਚਾਰਦੀ ਆ, ਸੋ ਜਨ ਰਸਨਾ ਨਾਮ ਉਚਾਰੇ। ਹਰ ਬਿਸਰਤ ਸਹਸਾ ਦੁੱਖ ਵਿਆਪੇ। ਜੇ ਕਹਿੰਦਾ ਵਿਸਰਨਾ ਫਿਰ ਦੁੱਖ ਹੀ ਦੁੱਖ ਆ। ਸਿਮਰਤ ਨਾਮ ਪਰਮ ਪਉ ਪਾਗੇ। ਫਿਰ ਤੇ ਮਾਲਕ ਕੀਰਤਨ ਸੁਣਾਉਂਦਾ ਆਪ। ਹਰ ਕੀਰਤਨ ਸੁਣੇ ਹਰ ਕੀਰਤਨ ਗਾਵੇ, ਤਿਸ ਜਨ ਦੁਖ ਨਿਕਟ ਨਹੀਂ ਆਵੇ। ਜਿੱਥੇ ਕਹਿੰਦਾ ਕਲਯੁਗ ਮੇਂ ਕੀਰਤਨ ਪ੍ਰਧਾਨਾ, ਗੁਰਮੁਖ ਜਪੇ ਲਾਇ ਤਨ। ਜਦ ਅਸੀਂ ਸਰੀਰ ਚੋਂ ਉੱਪਰ ਉੱਠ ਖੜ੍ਹਦੇ ਹਾਂ, ਸਰੀਰ ਨੂੰ ਹੌਲਾ ਛੱਡ ਦਿੰਦੇ ਹਾਂ ਆਪਾਂ, ਸਹਿਜ ਸੁਭਾਅ ਕਹਿੰਦੇ ਵੀ ਅਸੀਂ ਉੱਪਰ ਚੱਲ ਗਿਆ ਸਰੀਰ ਮਨ ਸਾਡਾ। ਫਿਰ ਉਹ ਕੀਰਤਨ ਦੇ ਵਿੱਚ ਨਿਵਾਸ ਕਰਦਾ ਮਾਲਕ ਦੇ। ਜਿਹਨੂੰ ਕਹਿੰਦਾ ਜਾਗਣਾ ਜਾਗਣ ਨੀਕਾ, ਹਰ ਕੀਰਤਨ ਵਿੱਚ ਜਾਗਣਾ। ਉੱਥੇ ਫਿਰ ਹੰਕਾਰ ਤਿਆਗਦਾ। ਜਸ ਮੈਂ ਉੱਥੇ ਮੰਗਦਾ, ਮੰਗਣਾ ਮੰਗਣ ਨੀਕਾ, ਹਰ ਜਸ ਗੁਰੂ ਤੇ ਮੰਗਣਾ। ਸਾਨੂੰ ਐਂ ਲੱਗਦਾ ਵੀ ਜਿਵੇਂ ਸਾਡਾ ਸਰੀਰ ਉੱਪਰ ਉੱਠ ਖੜ੍ਹਿਆ, ਧਰਤੀ ਕਸ਼ਿਸ਼ ਹੁੰਦੀ ਹੈ ਨਾ, ਉਹ ਹਰੇਕ ਚੀਜ਼ ਨੂੰ ਲੈ ਲੈਂਦੀ ਆ। ਜਿਵੇਂ ਜਹਾਜ਼ ਚੜ੍ਹਦੇ ਆ, ਕਿੰਨੇ ਭਾਰੇ ਹੁੰਦੇ ਆ। ਪਹਿਲਾਂ ਚਾਰ ਇੰਜਣ ਲੱਗੇ ਜਹਾਜ਼ ਨੂੰ, ਸਵਾਰੀਆਂ 200, 500, 800 ਵੀ ਹੁੰਦੀਆਂ, 1000 ਵੀ ਹੁੰਦੀਆਂ। ਪਹਿਲਾਂ ਚਾਰਾਂ ਜ਼ੋਰ ਲੱਗਦਾ। ਜਦੋਂ ਘੱਟੋ ਘੱਟ ਪੌਣ ਦੀ ਕਸ਼ਿਸ਼ ਤੋਂ ਥੱਲੇ, ਧਰਤੀ ਕਸ਼ਿਸ਼ ਤੋਂ ਉੱਪਰ ਚਲੇ ਜਾਂਦਾ, ਜਿਹਨੂੰ ਕਹਿੰਦੇ ਆ ਅਰਧ ਨੂੰ ਛੱਡ ਕੇ ਉਹ 'ਤੇ ਚਲੇ ਜਾਂਦਾ। ਫਿਰ ਉੱਥੇ ਭਾਰ ਘੱਟ ਜਾਂਦਾ। ਜਿਵੇਂ ਫਿਰ ਉਹ ਹੁਣ ਆਪਾਂ ਦੇਖੇ ਨਾ ਚੰਦ 'ਤੇ ਫਿਰਦੇ, ਉਹਦੇ ਕਸ਼ਿਸ਼ ਹੀ ਨਹੀਂ ਹੁੰਦਾ, ਉਹ ਉੱਪਰ ਫਿਰਦੇ ਜਿਵੇਂ ਪਾਣੀ 'ਚ ਤਰਦੇ ਫਿਰਦੇ ਆ, ਉਹਨਾਂ ਭਾਰ ਘੱਟ ਜਾਂਦਾ, ਧਰਤੀ ਦੀ ਜਿਹੜੀ ਕਸ਼ਿਸ਼ ਆ, ਖਿੱਚ ਆ, ਉਹ ਹਟ ਜਾਂਦੇ ਪਿੱਛੇ। ਇਸ ਤਰ੍ਹਾਂ ਜਿਹੜਾ ਮਨ ਆ ਜਾਂ ਧਰਤੀ ਤੋਂ ਜਿਹੜਾ ਸਰੀਰ ਨਾਲ ਇੱਛਾ ਛੱਡ ਗਿਆ, ਹੰਕਾਰ ਛੱਡ ਗਿਆ, ਦੁਬਿਧਾ ਛੱਡ ਗਿਆ, ਇਹਦਾ ਫਿਰ ਭਾਰ ਹੌਲਾ ਹੋ ਜਾਂਦਾ। ਫਿਰ ਉੱਥੇ ਦਾ ਕਿਹਾ ਮਾਲਕ ਨੇ ਵੀ ਜਿਹੜਾ ਮਨ ਆ ਉਹ ਆਪਦੇ ਘਰੇ ਪਹੁੰਚ ਗਿਆ, ਸੁੰਨ ਵਿੱਚ ਚਲੇ ਗਿਆ। ਸੁੰਨ ਵਿੱਚ ਕੋਈ ਚੀਜ਼ ਨਹੀਂ ਹੈਗੀ। ਤੇਵਰ ਕੋਟ ਕਹਿੰਦੇ, ਦੋ ਕੋਟ ਤੇਵਰ ਖਾਈ। ਦੋ ਕੋਟ ਆ, ਸਰੀਰ ਦਾ ਕੋਟ ਛੱਡ ਗਿਆ ਮਿੱਟੀ ਦੇ ਥੱਲੇ। ਮਨ ਜਿਹੜਾ ਆਪਦਾ ਕੋਟ ਸੀ ਅਸਲੀ, ਉਹ ਤਾਂਹ ਲੈ ਗਿਆ। ਉਹ ਪਤਾ ਵੀ ਸਰੀਰ ਥੱਲੇ ਆ, ਪਰ ਸਰੀਰ ਖਿੱਚ ਨਹੀਂ ਕਰ ਰਿਹਾ ਉਹਨੂੰ। ਕਿਉਂ? ਉਹ ਆਪਦੀ ਜਗ੍ਹਾ 'ਤੇ ਚਲੇ ਗਿਆ, ਆਪਦੇ ਘਰੇ ਚਲੇ ਗਿਆ। ਉਹ ਚਿੰਤਾ ਮਿਟ ਗਈ। ਮਿਟ ਗਈ ਚਿੰਤਾ ਪੁੰਨੀ ਮਨ ਆਸਾ, ਕਰੀ ਦਇਆ ਸਤਿਗੁਰ ਗੁਣ ਤਾਸਾ। ਮਾਲਕ ਨੇ ਕਿਰਪਾ ਕਰਤੀ। ਇਸ ਤਰ੍ਹਾਂ ਮਾਲਕ ਕਹਿੰਦੇ ਆ, ਗੁਰਮੁਖ ਵਿੱਚੋਂ ਹਉਮੈ ਜਾਏ, ਗੁਰਮੁਖ ਮੈਲ ਨਾ ਲਾਗੇ ਆਏ। ਕਹਿੰਦਾ ਮੈਲ ਨਹੀਂ ਲੱਗਦੀ। ਗੁਰਮੁਖ ਨਾਮ ਵਸੇ ਮਨ ਆਏ। ਗੁਰਮੁਖ ਕਰਮ ਧਰਮ ਸੱਚ ਸੋਈ, ਉਹ ਕਰਮ ਵੀ ਕਰਦਾ, ਧਰਮ ਵੀ ਕਰਦਾ। ਗੁਰਮੁਖ ਹੰਕਾਰ ਜਲਾਏ ਦੋਈ, ਕਹਿੰਦਾ ਕਰਮ ਦੇ ਨਾਲ ਧਰਮ ਦੋਈ ਛੱਡ ਕੇ ਉੱਪਰ ਚਲੇ ਗਿਆ। ਗੁਰਮੁਖ ਨਾਮ ਰਤੇ ਸੁਖ ਹੋਈ, ਆਪਣਾ ਮਨ ਪ੍ਰਬੋਧੋ ਬੂਝੋ ਸੋਈ। ਵੀ ਇਹ ਆਪਣੇ ਆਪ ਸਮਝਾਓ, ਲੋਕ ਸਮਝਾਓ, ਸੁਣੇ ਨਾ ਕੋਈ, ਲੋਕ ਨਹੀਂ ਸੁਣਦੇ, ਆਪਣੇ ਆਪ ਨੂੰ ਸਮਝਾ ਲਓ। ਗੁਰਮੁਖ ਸਮਝੋ ਸਦਾ ਸੁਖ ਹੋਈ। ਮਨਮੁਖ ਕਾ ਡੰਪ ਬਹੁਤ ਚਤੁਰਾਈ, ਕਹਿੰਦਾ ਮਨਮੁਖ ਆਪਣੇ ਬੜਾ ਚਲਾਕ ਬਣਦਾ। ਜੋ ਕਿਛ ਕਮਾਵੇ ਸੋ ਥਾਇ ਨਾ ਪਾਈ। ਬਾਣੀ ਪੜ੍ਹਦਾ ਵਿਚਾਰਾ, ਵਾਹਿਗੁਰੂ ਕਰਦਾ, ਪਰ ਉਹ ਤਰੀਕਾ ਨਹੀਂ ਹੋਣਾ, ਆਵੇ ਜਾਵੇ ਠੌਰ ਨਾ ਪਾਈ ਕਾਈ। ਉਹ ਹੰਕਾਰ 'ਚ ਕਰ, ਜਿੰਨਾ ਕੰਮ ਕਰਦਾ ਹੰਕਾਰ 'ਚ ਕਰਦਾ। ਉਹਨੇ ਓਟ ਨਹੀਂ ਲਈ, ਉਹਦਾ ਬਗਲੇ ਵਾਲਾ ਕੰਮ ਹੋਇਆ। ਜਿਵੇਂ ਬਗਲਾ ਹੁੰਦਾ ਨਾ, ਖੜ੍ਹਾ ਬੜਾ ਪਿਆਰ ਭਾਵਨਾ ਨਾਲ, ਡਾਡਾ ਕੋਲ ਚੱਕ ਲੈਣਾ, ਇਸ ਤਰ੍ਹਾਂ ਦਾ ਹਾਲ ਆ। ਬਾਣੀ ਪੜ੍ਹਦਾ, ਵਾਹਿਗੁਰੂ ਕਰਦਾ, ਸਭ ਕੁਝ ਕਰਦਾ। ਕਹਿੰਦਾ ਮਨਮੁਖ ਕਰਮ ਕਰੇ ਬਹੁਤ ਅਭਿਮਾਨਾ, ਹੰਕਾਰ 'ਚ ਬਗ ਜਿਉ ਲਾਏ ਬਹੇ ਨਿਤ ਧਿਆਨਾ। ਇਸ ਤਰ੍ਹਾਂ ਕਹਿੰਦਾ ਜਮਾਂ ਦਾ ਉਹਦੇ ਉੱਪਰ ਧਿਆਨ ਲਾਇਆ ਹੈ ਵੀ ਕਦ ਇਹਦੇ ਸਵਾਸ ਮੁੱਕਣ ਪਕੜੀਏ।
ਜਾਂ ਪਕੜਿਆ ਤਬ ਹੀ ਪਛਤਾਣਾ, ਜਾਂ ਫੜ ਲਿਆ ਉਹਨਾਂ ਨੇ ਫੇਰ ਪਛਤਾਉਂਦਾ। ਬਿਨ ਸਤਿਗੁਰ ਤੋਂ ਬਿਨਾਂ ਅਸੀਂ ਮੁਕਤ ਨਹੀਂ ਹੋ ਸਕਦੇ। ਦੇਖੋ ਸਤਿਗੁਰ, ਗੁਰੂ ਗ੍ਰੰਥ ਸਾਹਿਬ ਸਤਿਗੁਰ ਆ। ਇਹ ਤੋਂ ਅਸੀਂ ਓਟ ਆਸਰਾ ਲੈਂਦੇ ਹਾਂ, ਪਰ ਸਾਨੂੰ ਮਿਲਦਾ ਨਹੀਂ, ਫਿਰ ਅਸੀਂ ਸੰਤ ਨੂੰ ਲੈਣਾ ਪੈਂਦਾ। ਉਹਨੂੰ ਮਨ ਵਿੱਚ ਵੇਚਣਾ ਪੈਂਦਾ, ਇਹ ਤਨ ਵੇਚੀ ਸੰਤ ਵਪਾਰੀ ਪ੍ਰੀਤਮ ਦੇ ਮਿਲਾਏ। ਫਿਰ ਉਹ ਸਾਨੂੰ ਸਮਝਾਉਂਦਾ। ਕਾਰਜ ਕੌਣ ਸੰਤਾਂ ਦੇ ਕਰਦਾ? ਸੰਤਾਂ ਦੇ ਕਾਰਜ ਆਪ ਖਲੋਆ ਹਰ ਕੰਮ ਕਰਾਵਣਾ ਆਇਆ ਰਾਮ। ਯਾਨੀ ਇਸ ਤਰ੍ਹਾਂ ਦੱਸਦੇ ਆ ਮਾਲਕ ਬਈ ਬਿਨ ਸਤਿਗੁਰ ਸੇਵੇ ਮੁਕਤ ਨਾ ਹੋਏ, ਗੁਰ ਪ੍ਰਸਾਦੀ ਮਿਲੇ ਹਰ ਸੋਈ। ਵੀ ਜੁਗਤੀ ਦੁਆਰਾ ਗੁਰ ਦਾਤਾ ਜੁਗ ਚਾਰੇ, ਚਾਰਾਂ ਜੁਗਾਂ ਦਾ ਮਾਲਕ ਚੱਲ ਰਿਹਾ। ਗੁਰਮੁਖ ਜਾਤ ਪਤ ਨਾਮੇ ਵਡਿਆਈ, ਸਹਿਰ ਕੀ ਪੁੱਤਰੀ ਬਿਦਾਰ ਗਵਾਈ। ਨਾਨਕ ਬਿਨ ਨਾਮੇ ਝੂਠੀ ਚਤੁਰਾਈ। ਇਸ ਤਰ੍ਹਾਂ ਗੁਰੂ ਪਿਆਰਿਓ, ਅਸੀਂ ਉਸ ਮਾਲਕ ਦੇ ਦਰ ਤੇ ਬੇਨਤੀਆਂ ਕਰੀਏ, ਮਾਲਕ ਸਾਡੇ ਤੇ ਕਿਰਪਾ ਕਰੇ। ਜੋ ਸਾਡਾ ਵਿਸ਼ਾ ਸੀ ਅੱਜ ਦਾ, ਮਾਲਕ ਨੇ ਬਖਸ਼ਿਸ਼ ਕੀਤੀ ਆ, ਊਚ ਅਸਥਾਨ ਤਬ ਸਹਜੇ ਪਾਇਓ। ਵੀ ਉਹ ਜਗ੍ਹਾ ਤੇ ਜਾ ਕੇ ਸੁੰਨ ਵਿੱਚ ਸਾਂਝ ਕਰਕੇ ਦੂਜੇ ਨਾਲ ਅਸੀਂ ਪੂਰਾ ਮਾਰਗ ਲਈਏ, ਪੂਰਾ ਮਾਰਗ, ਪੂਰਾ ਇਸ਼ਨਾਨ, ਸਭ ਕੁਝ ਪੂਰਾ ਹਿਰਦੇ ਨਾਮ, ਨਾਮ ਨੂੰ ਪ੍ਰਗਟ ਕਰ ਲਈਏ, ਫਿਰ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਬਣਨਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।